ਕੁਝ ਦੇ ਰਾਈਡ ਸ਼ੁਰੂ ਹੋਈ ਹੈ 3-4 ਪੱਕ ਪੱਕ ਜਗ੍ਹਾ ਤੋਂ ਦਿੱਲੀ ਤੋਂ ਚੰਡੀਗੜ੍ਹ ਤੋਂ ਲੁਧਿਆਣਾ ਤੋਂ ਤੇ ਕੁਝ ਬੰਦੇ ਬਟਿੰਡੇ ਤੋਂ ਵੀ ਆਏ ਸੀ ਤੇ ਰਾਈਡ ਹੈਗੀ ਸਪੈਸ਼ਲੀ ਡੈਡੀਕੇਟਡ ਟੂ ਸਾਡੇ ਗ੍ਰੇਡ ਬਾਈ ਸਿੱਤੂ ਮੋਸੇ ਵਾਲੇ ਬਾਈ ਨੂੰ ਇਹ ਆਪਾਂ ਕੱਲ ਦੇ ਚਲੇ ਹੋਏ ਸਾਰੇ ਸਪੈਸ਼ਲੀ ਦਿੱਲੀ ਵਾਲੇ ਬੰਦੇ ਤੇ ਅੱਜ ਪਹੁੰਚੇ ਸਾਰੇ ਇੱਥੇ ਆ ਗਏ ਤੇ ਬਸ ਹੁਣ ਦੇਖ ਰਹੇ ਤੁਸੀਂ ਦਿੱਲੀ ਵਾਲੇ ਹੁਣ ਪਹੁੰਚ ਰਹੇ ਤੇ ਕਿ ਆਪਾਂ ਲੋਕਲ ਬੰਦੇ ਸੀਗੇ ਜੋ ਪੰਜਾਬ ਦੇ ਚੰਡੀਗੜ੍ਹ ਆਪਣਾ ਪਰਟੀਂ ਦੇ ਬੁਧਿਆਣੇ ਮੋਹਨਪਾਲੇ ਪਹੁੰਚ ਗਏ ਸੀ ਸਾਡੀ ਜੀ ਬੁਧਿਆਣੇ ਤਰਫੋਂ ਹਾਲੇ ਤੱਕ ਤਾਂ ਨਹੀਂ ਮਿਲੇ ਜੀ ਕੋਈ ਪਲਾਨ ਹੈਗਾ ਕੱਟਾ ਕਾਪਰਟੀ ਨੂੰ ਮਿਲਦਾ ਅੱਜ ਤੇ ਇਹ ਮਾਗ ਕਰਦੇ ਹਾਂ ਕਿ ਪਰਬਾ ਦੇਖੋ ਜੀ ਆਪਾਂ ਦਾ ਵੀ ਵਾਂਟ ਜਸਟਿਸ ਫਾਰ ਫਾਰ ਆਰ 빅 ਬਦਰ ਕਿਉਂਕਿ ਅੱਜ ਤੱਕ ਜੋ ਸਾਨੂੰ ਜਸਟਿਸ ਚਾਹੀਦਾ ਉਹ ਹਾਲੇ ਤੱਕ ਸਾਨੂੰ ਲੱਗਦਾ ਕਿ ਨਹੀਂ ਹੋਇਆ ਤੇ ਵੀ ਵਾਂਟ ਜਸਟਿਸ ਵੀ ਆਰ ਹੇਅਰ ਟੂ ਸਪੋਰਟ ਉਹ ਦੇ ਫੈਮਿਲੀ ਬਾਪੂ ਜੀ ਸਪੈਸ਼ਲੀ ਐਂਡ ਮਾਤਾ ਜੀ ਮੈਂ ਉਹਦਾ ਇੱਥੇ ਇੰਡੀਆ ਚ ਨਹੀਂ ਰਹਿੰਦਾ ਮੈਂ ਬਾਹਰ ਰਹਿਣਾ ਮੈਂ ਦੁਬਈ ਰਹਿਣਾ ਤੇ ਮੈਂ ਕਨੈਕਟਡ ਹੈਗਾ ਆਪਣਾ ਸਿੰਘ ਸੰਸੀ ਮੋਟਰਸਾਈਕਲ ਯੂਆਈ ਦੁਬਈ ਰਹਿਨੇ ਤੇ ਸਾਡੇ ਸਿੱਧੂ ਬਾਈ ਨੇ ਇੱਕ ਬੋਟ Song ਤੁਸੀਂ ਸੁਨੇ ਹੋਣਾ ਉਹ ਵੀ ਸਾਡੇ ਬਾਈ ਨੇ ਸਾਡੇ ਨਾਲ ਕੀਤਾ ਹੋਇਆ ਸਾਡੇ ਕਲੱਬ ਨਾਲ ਕੀਤਾ ਹੋਇਆ ਹੈ ਸਪੈਸ਼ਲ ਪਿਆਰ ਹੈਗਾ ਭਾਈ ਲਈ ਸਾਰਾ ਨਾਲ ਕੇ ਹੈ ਰਾਈਡ ਪ੍ਰਪੇਅਰ ਕੀਤੀ ਕਿ ਅਸੀਂ ਮੋਤਾਪਨ ਜਾਵਾਂਗੇ ਮਸੇਵਾਲਾ ਦੇ ਹਵੇਲੀ ਇਹ ਰਾਈਡ ਸਿਰਫ ਉਹਨਾਂ ਨੂੰ ਟ੍ਰਿਬਿਊਟ ਦੇਣ ਲਈ ਹੈ ਜੋ ਉਹਨਾਂ ਨੇ ਆਪ ਦੀ ਲਾਈਫ ਤੇ ਅਚੀਵਮੈਂਟਸ ਕੀਤੀਆਂ ਬਹੁਤ ਹੀ ਘੱਟ ਉਮਰ ਦੇ ਵਿੱਚ ਅਸੀਂ ਉਹ ਬਸ ਉਹਨਾਂ ਨੂੰ ਆ ਕੇ ਦੇਖਣਾ ਚਾਹੁੰਦੇ ਸੀ ਤੇ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਈਵਨ ਫॉर ਮਾਈ ਕਿਡਸ ਆਲਸੋ ਕਿਉਂ ਮੂਸੇ ਵਾਲਾ ਭਾਜੀ ਤੋਂ ਕੁਝ ਸਿੱਖਣ ਉਹਨਾਂ ਦੀ ਅਚੀਵਮੈਂਟ ਸਿੱਖਣ ਤੇ ਉਸ ਲੈਵਲ ਲਈ ਮਿਹਨਤ ਕਰਨ ਕਿੰਨੀ ਲੱਗਿਆ ਸੀ ਮੂਸਾ ਪਿੰਡ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਜਿਹੜੇ ਲੋਕ ਦੇ ਫੈਨ ਹੁੰਦੇ ਹੋਏ ਸਰਦਾਰ ਮੰਦਲਨ ਜੀ ਜਸਟਿਸ ਜੀ ਵੀ ਮੰਤਰੀ ਆਨੇ ਬਹੁਤ ਵਧੀਆ ਲੱਗਿਆ ਸੀ ਵੈਸੇ ਸਾਡੀ ਰਾਈਡ ਤਾਂ ਫਸਟ ਟਾਈਮ ਹੈ ਇੱਥੇ ਬਟ ਸੀ ਪੀ ਵੀ ਤੇ ਦੇਖਦੇ ਰਹਿੰਨੇ ਆ ਪੀ ਸੀ ਸੀ ਚੈਨਲ ਤੇ ਕਿਦਾਂ ਲਾਈਵ ਚੱਲਦਾ ਹੈ ਐਵਰੀ ਸੰਡੇ ਕਾਫੀ ਟਾਈਮ ਦਾ ਪਲਾਨ ਸੀ ਤਾਂ ਬਹੁਤ ਵਧੀਆ ਵੀ ਲੱਗਿਆ ਮੈਂ ਓਨੈਸਟੀ ਦੱਸਾਂ ਤਾਂ ਮੈਂ ਪਹਿਲਾਂ ਸਿੱਧੂ ਭਾਜੀ ਦੀ ਇੰਨੀ ਜ਼ਿਆਦਾ ਫੈਨ ਨਹੀਂ ਸੀ ਨਾ ਹੀ ਫਾਲੋਅਰ ਸੀ ਬਟ ਜਦੋਂ ਇਦਾਂ ਦੀ ਟਰੈਜੇਡੀ ਹੋਈ ਤੇ ਉਹਨਾਂ ਦੇ ਗਾਣੇ ਸੋਹਣੇ ਤਾਂ ਹੁਣ ਉਹਨਾਂ ਦੇ ਗਾਣਿਆਂ ਦੇ मीनिंग ਸਮਝ ਆਉਂਦੇ ਆ ਤੇ ਮੈਨੂੰ ਲੱਗਦਾ ਕਿ ਮੈਂ ਉਹਨਾਂ ਦੀ ਹੁਣ ਸਟਰੋਂਗੇਸਟ ਫਾਲੋਅਰ ਆ ਦਾ ਫੈਨ ਆ ਸੋ ਇਹੀ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਜਸਟਿਸ ਮਿਲੇ ਬਾਕੀ ਤਾਂ ਸਭ ਨੂੰ ਪਤਾ ਹੀ ਹੈ ਕਿ ਕੀ ਹਾਲਤ ਹੈ ਅੱਜਕੱਲ੍ਹ ਜਿਹੜੇ ਰੈਟਰ ਵੀ ਚੱਲੇ ਹੋਗੇ ਸਿਰਫ ਇਕੱਲੇ ਚੰਡੀਗੜ੍ਹ ਤੋਂ ਵੱਖ-ਵੱਖ ਜਗ੍ਹਾ ਤੋਂ ਪੱਛੇ ਹੋਣਗੇ ਅਲੱਗ-ਅਲੱਗ ਤੋਂ ਚੰਡੀਗੜ੍ਹ ਲੁਧਿਆਣਾ ਬਠਿੰਡਾ ਮੋਹਾਲੀ ਅਲੱਗ-ਅਲੱਗ ਸ਼ਹਿਰਾਂ ਤੋਂ ਸੈਂ ਦਿੱਲੀ ਤੋਂ ਵੀ ਆਏ ਆ ਰਾਈਡਰ ਤੇ ਸਿਰਫ ਭਾਜੀ ਨੂੰ ਤਰਬੂਜ਼ ਦੇਣ ਲਈ ਆਇਆ ਨਾਲੇ ਕਾਮੇ ਹੋਗਣਾਂ ਲਈ ਆਇਆ ਹੈ